ਇਕੱਤੀ ਜਨਵਰੀ ਦੀ ਰਾਤ ਨੂੰ ਫਰੀਦਕੋਟ ਦੇ ਪਿੰਡ ਕਿੰਗਰਾ ਵਿਖੇ ਇੱਕ ਨੌਜਵਾਨ ਦੇ ਨਜਾਇਜ਼ ਪ੍ਰੇਮ ਸਬੰਧਾਂ ਦੇ ਚਲਦਿਆਂ ਇੱਕ ਲੜਕੀ ਦੇ ਰਿਸ਼ਤੇਦਾਰਾਂ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਨੂੰ ਇਲਾਜ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਪੁਲਿਸ ਵੱਲੋਂ ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਸਰ, ਮੇਰੇ ਬ੍ਰਦਰ ਲੱਗਦੇ ਸੀ ਬੂਟਾ ਸਿੰਘ। ਇਹਨਾਂ ਨੂੰ ਇਕੱਤੀ ਤਰੀਕ ਨੂੰ ਤਕਰੀਬਨ ਅੱਠ ਸਾਢੇ ਅੱਠ ਵਜੇ ਕਾਲ ਆਉਂਦੀ ਹੈ ਰੇਸ਼ਮਾ ਕੌਰ ਦੀ। ਸਾਢੇ ਅੱਠ ਵਜੇ ਕਾਲ ਆਉਂਦੀ ਹੈ ਕਿ ਹਾਂ ਵੀ ਮੈਨੂੰ ਪੈਸੇ ਫੜਾ ਕੇ ਜਾਓ।
ਕਿੰਦੀ ਕਾਲ ਹੈ?
ਰੇਸ਼ਮਾ ਕੌਰ ਦੀ ਕਾਲ ਆਉਂਦੀ ਹੈ।
ਕੌਣ ਸੀ ਲੜਕੀ ਉਹ?
ਲੜਕੀ ਉਹ ਅਮਰ ਸਿੰਘ ਦੀ ਵਾਈਫ ਹੈ।
ਨਹੀਂ, ਇਹ ਤੁਹਾਡੇ ਨਾਲ ਇਹਦੇ ਬੇਬੇ ਤੁਹਾਡੇ ਬੰਦੇ ਨਾਲ ਕੀ ਰਿਲੇਸ਼ਨ ਸੀ?
ਬ੍ਰਦਰ ਦੇ ਰਿਲੇਸ਼ਨ ਸੀਗੇ ਉਹਦੇ ਨਾਲ।
ਅੱਛਾ ਜੀ।
ਹਾਂਜੀ, ਪਹਿਲਾਂ ਵੀ ਉਹ ਬਾਹਰ ਅੰਦਰ ਮਿਲਦੇ ਰਹਿੰਦੇ ਸੀ।
ਅੱਛਾ ਜੀ।
ਪਹਿਲਾਂ ਵੀ ਹੈ ਨਾ ਹੁੰਦਾ। ਤੇ ਉਸ ਤੋਂ ਬਾਅਦ ਉਹਨੇ ਸਾਢੇ ਕੁ ਅੱਠ ਵਜੇ ਉਹਨਾਂ ਨੇ ਤਕਰੀਬਨ ਫੋਨ ਕੀਤਾ, ਬੁਲਾਇਆ ਘਰ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ, ਤੇ ਉਹ ਪੈਸੇ ਦੇਣ ਘਰ ਗਿਆ ਸੀ।
ਹੂੰ ਹੂੰ।
ਜਦੋਂ ਉਹ ਗੇਟ ਦੇ ਅੰਦਰ ਐਂਟਰ ਹੋਇਆ ਜੀ, ਉਹਨੂੰ ਅਮਰ ਸਿੰਘ ਨੇ ਪਿੱਛੋਂ ਵਾਰ ਕੀਤਾ ਡੰਡੇ ਨਾਲ ਤੇ ਉਹ ਬੇਹੋਸ਼ੀ ਦੇ ਵਿੱਚ ਹ- ਹਾਲਤ ਦੇ ਵਿੱਚ ਹੋ ਗਿਆ।
ਹੂੰ। ਹੂੰ। ਹੂੰ।
ਜਦੋਂ ਉਹਨੂੰ ਉਹ ਕਹਿੰਦਾ, ਉਹ ਬੂਟਾ ਸਿੰਘ ਦੇ ਕਹਿਣ ਦੇ ਮੁਤਾਬਕ ਹੈ ਜੀ ਕਿ ਹਾਂ ਵੀ ਕਿ ਮੈਨੂੰ ਉਹਨਾਂ ਨੇ ਉਸ ਤੋਂ ਬਾਅਦ ਉੱਥੇ ਕਹਿੰਦਾ ਬੰਨ੍ਹ ਲਿਆ, ਦੂਸਰੇ ਘਰੇ ਲੈ ਗਏ, ਕਹਿੰਦਾ ਮੈਨੂੰ ਵਾੜਾ ਕਹਿ ਸਕਦੇ ਹਾਂ, ਦੂਸਰਾ ਘਰ ਕਹਿ ਸਕਦੇ ਹਾਂ ਆਪਾਂ, ਉੱਧਰ ਲੈ ਗਏ। ਉੱਥੇ ਕਹਿੰਦਾ ਮੈਨੂੰ ਬੰਨ੍ਹ ਲਿਆ ਉਹਨਾਂ ਨੇ। ਤੇ ਉਸ ਤੋਂ ਬਾਅਦ ਜਦੋਂ ਕਹਿੰਦਾ ਮੈਨੂੰ ਵੀਹਾਂ ਪੱਚੀਆਂ ਮਿੰਟਾਂ ਤੱਕ ਕਹਿੰਦਾ ਹੋਸ਼ ਆਇਆ ਮੈਨੂੰ, ਮੈਨੂੰ ਬੰਨ੍ਹਿਆ ਪਿਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਹਿੰਦਾ ਮੇਰੇ ਕਹਿੰਦਾ ਮੈਨੂੰ ਬਹੁਤ ਕੁੱਟਿਆ ਉਹਨਾਂ ਨੇ। ਉਹਨਾਂ ਕੋਲੇ ਕਹਿੰਦਾ ਰਾੜਾਂ ਰੂੜਾਂ ਵੀ ਸੀ ਤੇ ਉਹਨਾਂ ਨੇ ਕਹਿੰਦਾ ਰਾੜਾਂ ਗਰਮ ਕਰਕੇ ਜਿੱਦਾਂ ਤਪਾ ਕੇ ਕਹਿੰਦਾ ਲਾਉਂਦੇ ਆ, ਉੱਦਾਂ ਕਹਿੰਦਾ ਰਾੜਾਂ ਵੀ ਲਾਈਆਂ, ਮੈਨੂੰ ਕਹਿੰਦਾ ਬਹੁਤ ਟੌਰਚਰ ਕੀਤਾ। ਉਸ ਤੋਂ ਬਾਅਦ ਜਦੋਂ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗਦਾ ਜੀ, ਸਾਡਾ ਬ੍ਰਦਰ ਘਰ ਨਹੀਂ ਆਇਆ, ਫੋਨ ਕੀਤੇ ਅਸੀਂ, ਫੋਨ ਨਹੀਂ ਚੱਕਿਆ। ਫੋਨ ਤਾਂ ਉਹਨਾਂ ਨੇ ਰੱਖ ਲਿਆ ਸੀ ਜਾਂ ਕਿੱਦਾਂ ਵੀ ਕੋਈ ਤਾਂ ਗੱਲਬਾਤ ਹੋਈ ਹੋਣੀ। ਅਸੀਂ ਉਹਨਾਂ ਦੇ ਘਰ ਗਏ। ਜਦੋਂ ਅਸੀਂ ਘਰੇ ਉਹਨਾਂ ਦੇ ਪਹੁੰਚੇ ਤੇ ਸਰਦੂਲ ਸਿੰਘ ਸਰਪੰਚ ਮੌਜੂਦਾ, ਉਹ ਬਾਰੀ ਵਿੱਚੋਂ ਬਾਹਰ ਨਿਕਲੇ, ਉਹਦੇ ਹੱਥ 'ਚ ਰਾੜ ਸੀ। ਅਸੀਂ ਉਹਨੂੰ ਕਿਹਾ, ਸਰਪੰਚ ਆਹ ਕੀ ਕੰਮ ਕਰਤਾ ਤੁਸੀਂ? ਉਹ ਸਰਪੰਚ ਨੇ ਸਾਨੂੰ ਇਹ ਗੱਲ ਕਿਹਾ ਕਿ ਹਾਂ ਵੀ ਅਸੀਂ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ, ਹੁਣ ਜਿਹੜਾ ਕੁਛ ਤੁਸੀਂ ਕਰਨਾ ਉਹ ਤੁਸੀਂ ਕਰ ਲਓ।
ਅਹ ਸਾਡਾ ਪਿੰਡ ਕਿੰਗਰਾ ਜੋ ਅਹ ਸਾਡੇ ਸਾਦਿਕ ਅਹ ਦਾ ਪਿੰਡ ਹੈ, ਤੇ ਇਹਦੇ ਵਿੱਚ ਇੱਕ ਇਕੱਤੀ ਇੱਕ ਅਹ, ਛੱਬੀ ਨੂੰ ਕੋਈ ਰਾਤ ਦੇ ਅਹ, ਰਾਤ ਨੂੰ ਜਿਹੜਾ ਇੱਕ ਬੂਟਾ ਸਿੰਘ ਨਾਂ ਦਾ ਅਹ, ਅਹ, ਲੜਕਾ ਸੀ, ਉਹ ਅਹ, ਉਸਦੇ ਜਿਹੜੇ ਸਬੰਧਾਂ ਨੂੰ ਲੈ ਕੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਦਾਖਲ ਹੋ ਜਾਂਦਾ। ਸਾਨੂੰ ਉਹਨੇ ਅਹ, ਅਹ, ਤਿੰਨ ਇੱਕ ਅਹ, ਤਿੰਨ ਦੋ ਨੂੰ ਅਹ, ਸਾਨੂੰ ਸਟੇਟਮੈਂਟ ਦਿੱਤੀ ਸੀ ਵੀ ਮੈਨੂੰ ਅਹ, ਅਹ, ਘਰੇ ਬੰਨ੍ਹ ਕੇ ਕੁੱਟਮਾਰ ਕੀਤੀ ਗਈ ਹੈ। ਤੇ ਉਸ ਦੇ ਵਿੱਚ ਜਿਹੜਾ ਹੁਣ ਅਹ, ਅਸੀਂ ਉਸ ਦੇ ਵਿੱਚ ਜਿਹੜਾ ਕੁੱਟਮਾਰ ਤੇ ਅ, ਤੇਈ ਦੀ ਰਪਟ ਪਾਈ ਹੋਈ ਸੀ ਤੇ ਹੁਣ ਸਾਨੂੰ ਪਤਾ ਲੱਗਾ ਹੈ ਜੀ ਉਹ ਜਿਹੜੀਆਂ ਸ- ਸੱਟ- ਸੱਟਾਂ ਦੀ ਚਾਲ ਨਾਲ ਚੱਲਦਾ ਹੋਇਆ ਅ, ਉਹਦੀ ਮੌਤ ਹੋ ਗਈ ਹੈ। ਤੇ ਹੁਣ ਉਹਦੇ ਸੰਬੰਧ ਚ ਅਸੀਂ ਜਿਹੜਾ ਜ- ਅੱਗੇ ਵਾਧਾ ਜ਼ਰੂਰ ਅ, ਕਰਾਂਗੇ ਤੇ ਜਿਹੜੇ ਅ, ਪਰਿਵਾਰ ਨੇ ਇਹਦੀ ਕੁੱਟਮਾਰ ਕੀਤੀ ਸੀਗੀ ਤੇ ਉਹਨਾਂ ਨੂੰ ਉਹਨਾਂ ਦੀ ਅਰੈਸਟ ਪਾਵਾਂਗੇ।
ਸਰ, ਇਸ ਮਾਮਲੇ 'ਚ ਕਿਸੇ ਦੀ ਗ੍ਰਿਫਤਾਰੀ ਵੀ ਹੋਈ ਚੁੱਕੀ ਹੈ?
ਹਾਂ, ਬਿਲਕੁਲ, ਸਾਡੀਆਂ ਪੁਲਿਸ ਪਾਰਟੀਆਂ ਇਹਨਾਂ ਦੇ ਪਿੱਛੇ ਅ, ਗਈਆਂ ਹੋਈਆਂ ਨੇ ਤੇ ਅਸੀਂ ਜਲਦੀ ਇਹਨਾਂ ਨੂੰ, ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ ਸੀ, ਤੇ ਉਹਨਾਂ ਦਾ ਉਹਨਾਂ ਅਰੈਸਟ ਕਰਾਂਗੇ।